Delhi student council ਦੀਆਂ ਚੋਣਾਂ ਲਈ VOTING ਅੱਜ, ਏਬੀਪੀ ਅਤੇ ਐਨਐਸਯੂਆਈ ਵਿਚਾਲੇ ਸਿੱਧਾ ਮੁਕਾਬਲਾ, ਕੱਲ੍ਹ ਆਉਣਗੇ ਰਿਜ਼ਲਟ। ਏਸ਼ੀਆ ਕੱਪ ਦੇ ਵਿੱਚ ਇੱਕ ਵਾਰ ਭਾਰਤ ਤੇ ਪਾਕਿਸਤਾਨ ਹੋਣਗੇ ਆਮੋ ਸਾਹਮਣੇ। ਇੱਕੀ ਸਤੰਬਰ ਨੂੰ ਫਾਈਨਲ ਦੇ ਵਿੱਚ ਭਿੜਨਗੀਆਂ ਦੋਵੇਂ ਟੀਮਾਂ। ਦੁਬਈ ਦੇ ਵਿੱਚ ਹਰਾ ਕੇ ਪਾਕਿਸਤਾਨ ਨੇ ਫਾਈਨਲ ਦੇ ਵਿੱਚ ਬਣਾਈ ਜਗ੍ਹਾ। ਦੂਸਰੇ ਵਨਡੇ ਮੈਚ ਦੇ ਵਿੱਚ ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਵੀ ਕਰਵਾਈ ਬੱਲੇ ਬੱਲੇ। ਸੱਤ ਵਾਰ ਦੇ ਚੈਂਪੀਅਨ ਆਸਟ੍ਰੇਲੀਆ ਨੂੰ ਹਰਾ ਕੇ ਸੀਰੀਜ਼ ਇੱਕ ਇੱਕ ਦੇ ਨਾਲ ਕੀਤੀ ਬਰਾਬਰ। ਮੋਹਾਲੀ ਦੇ ਸਟੇਡੀਅਮ ਦੇ ਵਿੱਚ ਇੱਕ ਸੌ ਦੋ ਦੌੜਾਂ ਦੇ ਫਰਕ ਦੇ ਨਾਲ ਜਿੱਤਿਆ ਦੂਜਾ ਵਨਡੇ। ਅੱਜ ਜੈਵਲਿਨ ਥਰੋ ਦੇ ਵਿੱਚ ਵੀ ਹੋਵੇਗਾ ਇੰਡੀਆ ਵਰਸਸ ਪਾਕਿਸਤਾਨ। ਫਾਈਨਲ ਦੇ ਵਿੱਚ ਨੀਰਜ ਚੋਪੜਾ ਤੇ ਅਰਸ਼ਦ ਨਦੀਮ ਦਾ ਮੁਕਾਬਲਾ। ਜਾਪਾਨ ਦੇ ਟੋਕੀਓ ਦੇ ਵਿੱਚ ਚੱਲ ਰਹੀ ਹੈ ਵਰਲਡ ਐਥਲੈਟਿਕਸ ਚੈਂਪੀਅਨਸ਼ਿਪ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news eighteen Punjab Haryana ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ Direct District ਤੋਂ। ਸ਼ੁਰੂ ਕਰਦੇ ਹਾਂ ਖਬਰਾਂ ਦਾ ਸਿਲਸਿਲਾ। ਕੇਂਦਰੀ ਰਾਜ ਮੰਤਰੀ ਡਾਕਟਰ ਜਤਿੰਦਰ ਸਿੰਘ ਨੇ ਅੱਜ ਪਠਾਨਕੋਟ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ। ਉਹਨਾਂ ਨੇ ਦੱਸਿਆ, ਸਮੀਖਿਆ ਕੀਤੀ ਹੈ ਕਿ ਪੀੜਤ ਲੋਕਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ। ਤਾਂ ਡਾਕਟਰ ਸਿੰਘ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਨੂੰ ਲੈ ਕੇ ਗੰਭੀਰ ਹਨ ਅਤੇ ਰਾਹਤ ਲਈ ਪੂਰੀ ਮਦਦ ਮਿਲੇਗੀ। ਉਹਨਾਂ ਦੱਸਿਆ ਕਿ ਭਵਿੱਖ ਦੇ ਵਿੱਚ ਅਜਿਹੀਆਂ ਆਫਤਾਂ ਤੋਂ ਬਚਾਅ ਲਈ ਕੇਂਦਰ ਸਰਕਾਰ ਦੇ ਵੱਲੋਂ ਹੜ੍ਹ ਪ੍ਰਬੰਧਨ ਦੇ ਠੋਸ ਕਦਮ ਚੁੱਕੇ ਜਾਣਗੇ। ਮਕਾਨ ਗੁਆ ਚੁੱਕੇ ਲੋਕਾਂ ਦੇ ਲਈ ਸੁਰੱਖਿਅਤ ਥਾਵਾਂ ਤੇ ਰਹਿਣ ਦੀ ਵਿਵਸਥਾ ਕੀਤੀ ਗਈ ਹੈ।
सबसे पहले तो मैं ये कहूँगा कि पंजाब को लेकर के स्वयं प्रधानमंत्री मोदी जी चिंता कर रहे हैं और प्रतिदिन उनकी तरफ से मॉनिटरिंग हो रही है और उन्हीं के कहने पर इस प्रकार से केंद्रीय मंत्रियों के यहाँ पे दौरे भी निर्धारित किए गए हैं। पर एक प्रतिदिन यहाँ पर केंद्र से कोई ना कोई मंत्री आ रहा है और इसलिए आपके माध्यम से पहले तो मैं ये आश्वस्त करवाना चाहूँगा कि जाहिर है जब इस तरह की आपदा आती है तो लोगों के मनों में बड़ी सारी आशंकाएं और एप्रीहेंशंस रहती हैं कि हमारा कुछ होगा कि नहीं होगा, कितना हो पाएगा, कि जो जो भी भरपाई जहाँ करनी होगी होगी, पहले से बेहतर होगी।
ਵਿਧਾਇਕ ਕੁਲਦੀਪ ਧਾਲੀਵਾਲ ਨੇ ਜਿਸ ਦਾ ਖੇਤ ਉਸ ਦੀ ਰੇਤ ਸਕੀਮ ਤਹਿਤ ਅਜਨਾਲਾ ਦੇ ਪਿੰਡ ਮਾਛੀਵਾਲ ਦੇ ਵਿੱਚ ਖੇਤਾਂ ਦੇ ਵਿੱਚ ਰੇਤ ਚੁਕਵਾਉਣ ਦਾ ਕੰਮ ਸ਼ੁਰੂ ਕਰਵਾਇਆ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਸੀਐਮ ਨੇ ਜਿਸ ਦਾ ਖੇਤ ਉਸ ਦੀ ਰੇਤ ਸਕੀਮ ਦਾ ਐਲਾਨ ਕੀਤਾ ਸੀ। ਹੜ੍ਹਾਂ ਦੇ ਕਾਰਨ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਈ ਕਈ ਫੁੱਟ ਰੇਤ ਇਕੱਠੀ ਹੋ ਗਈ ਹੈ।
ਅੱਛਾ, ਰਾਜ ਚੱਡਾ ਜੀ ਨੇ ਭੇਜੇ ਪੈਸੇ? ਕਿੰਨੇ ਦੀ ਆਈ ਹੈ?
ਇਹ ਚਾਲੀ ਦੀ ਹੈ, ਇਹ ਦਸ ਪੁਆਇੰਟ ਸਮਥਿੰਗ ਦੀ ਹੈ।
ਦਸ, ਇਹ ਚਾਲੀ ਲੱਖ ਦੀ। ਅੱਛਾ ਅੱਛਾ ਅੱਛਾ।
ਇਹ ਉਂਝ ਮਹਿੰਗੀ ਹੈ, ਲੈਸ ਕਰਕੇ ਨਾ ਲਈ ਨਾ, ਦੋ ਤਿੰਨ ਲੱਖ ਲੈਸ ਲਈ ਹੈ।
ਹੂੰ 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 ਬੜਾ ਉਪਰਾਲਾ ਕੀਤਾ ਜੀ, ਵੱਟ ਕੱਢਦੇ ਜੀ।
ਦੋ ਹੋਰ ਕੱਢਣੇ ਆ ਸਰ।
ਹੈਂ,
ਕੱਲ ਕੱਲ ਪਰਸੋਂ ਸ਼ੁੱਕਰਵਾਰ ਨੂੰ ਸਾਨੀ ਦੀਆਂ, ਐਮ ਪੀ ਸਾਨੀ ਸਾਹਿਬ ਹੈ, ਹਾਂ ਹਾਂ, ਉਹਨਾਂ ਦੀਆਂ।
ਉਹਨਾਂ ਨੇ ਕੁਝ ਦਿਨ ਪਹਿਲਾਂ ਮੈਂ ਅਪੀਲ ਕੀਤੀ ਸੀਗੀ ਇਸੇ ਹੀ ਜ਼ਮੀਨ ਤੇ ਖੜ ਕੇ ਮੈਂ ਅਪੀਲ ਕੀਤੀ ਕਿ ਸਰ, ਇੱਕ ਪਾਲਿਸੀ ਲਾਗੂ ਕਰ ਦਿਓ, ਜਿਸ ਦਾ ਖੇਤ ਉਸ ਦਾ ਉਸ ਦੀ ਰੇਤ। ਤੇ ਮਾਨ ਸਾਹਿਬ ਨੇ ਅਗਲੇ ਦਿਨ ਹੀ ਕੈਬਨਿਟ ਮੀਟਿੰਗ ਕਰਕੇ ਜਿਹੜਾ ਉਹ ਲਾਗੂ ਕਰ ਦਿੱਤੀ। ਅੱਜ ਅਸੀਂ ਉਸੇ ਜ਼ਮੀਨ ਦੇ ਵਿੱਚੋਂ ਇਹ ਸਰਦਾਰ ਗੁਲਜ਼ਾਰ ਸਿੰਘ ਕਿਸਾਨ ਨੇ ਸਾਡੇ, ਜਿਨ੍ਹਾਂ ਦੇ ਪੰਦਰਾਂ ਕਿੱਲਿਆਂ ਦੇ ਵਿੱਚ ਰੇਤ ਜਿਹੜੀ ਪੈ ਗਈ ਹੈ, ਇਹ ਰੇਤ ਚੁੱਕਣ ਦੀ ਜਿਹੜੀ ਆ ਸ਼ੁਰੂਆਤ ਕਰਨ ਲੱਗੇ ਆ।
ਮੁਕੇਰੀਆਂ ਦੇ ਪਿੰਡ ਮੁਸ਼ਾਹਪੁਰ ਦੇ ਵਿੱਚ ਲੋਕ ਹੜ੍ਹ ਦੇ ਪਾਣੀ ਦੇ ਕਾਰਨ ਬੁਰੇ ਹਾਲਾਤਾਂ ਦੇ ਵਿੱਚ ਨੇ। ਇੱਕ ਘਰ ਦੇ ਵਿੱਚ ਬਜ਼ੁਰਗ ਪਤੀ ਪਤਨੀ ਆਪਣੀ ਧੀ ਦੇ ਨਾਲ ਬਹੁਤ ਹੀ ਮੰਦੇ ਹਾਲਾਤਾਂ ਦੇ ਵਿੱਚ ਰਹਿਣ ਨੂੰ ਮਜਬੂਰ ਨੇ। ਹੜ੍ਹ ਦਾ ਪਾਣੀ ਇਹਨਾਂ ਦੇ ਘਰ ਦੇ ਵਿੱਚ ਚਾਰ ਚਾਰ ਫੁੱਟ ਤੱਕ ਭਰਿਆ, ਜਿਸ ਦੇ ਕਾਰਨ ਘਰ ਦਾ ਸਾਰਾ ਸਮਾਨ ਖਰਾਬ ਹੋ ਗਿਆ। ਇਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੇਈ ਅਤੇ ਹੁਣ ਦੋ ਹਜ਼ਾਰ ਪੱਚੀ ਦੋਵਾਂ ਵਾਰ ਇਹਨਾਂ ਦੇ ਘਰਾਂ ਦੇ ਵਿੱਚ ਇਸੇ ਤਰ੍ਹਾਂ ਪਾਣੀ ਆਇਆ ਸੀ ਤੇ ਇਸੇ ਵਾਰ ਦੋ ਹਜ਼ਾਰ ਤੇਈ ਨਾਲੋਂ ਵੱਧ ਨੁਕਸਾਨ ਹੋਇਆ।
ਚਾਰ ਚਾਰ ਛੇ ਛੇ ਫੁੱਟ ਪਾਣੀ ਸਾਡੇ ਮਤਲਬ ਘਰਾਂ ਦੇ ਵਿੱਚ ਆ ਗਿਆ। ਆਪਾਂ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਸੀ। ਹਾਂਜੀ, ਕੱਪੜਾ ਲੀੜਾ ਤੇ ਕਿਤੇ ਸੀ, ਉਹ ਵੀ ਦਾਣਾ ਫੱਕਾ ਸਾਰਾ ਸਾਡਾ ਰੁੜ ਗਿਆ ਸੀ। ਐਤਕੀ ਐਤਕੀ ਸਾਡਾ ਦਾਣੇ ਸਿਰਫ ਦੋ ਕੁਆਂਟਲ ਅਸੀਂ ਕੱਢੇ ਨੇ ਤੇ ਪਾਣੀ ਆ ਗਿਆ, ਤੇ ਆਪਾਂ ਸਾਰਾ ਕੁਛ ਸਾਰਾ ਛੱਡ ਛੁੱਡ ਕੇ ਤੇ ਅਸੀਂ ਇੱਕ ਸਾਈਡ ਤੇ ਹੋ ਗਏ ਆ, ਦੌੜ ਕੇ ਜਾ ਕੇ ਤੇ ਸੁੱਕੀ ਜਗ੍ਹਾ ਤੇ ਜਾ ਕੇ ਖੜੇ।
ਕਰਨਾਲ ਦੇ ਪੁੰਡਰਕ ਪਿੰਡ ਦੇ ਕਿਸਾਨ ਨੇ ਆਪਣੀ ਪੰਜ ਏਕੜ ਫਸਲ ਖਰਾਬ ਹੋਣ ਤੇ ਟਰੈਕਟਰ ਚਲਾ ਦਿੱਤਾ। ਝੋਨੇ ਦੀ ਇਹ ਫਸਲ ਬਰਸਾਤ ਦੇ ਪਾਣੀ ਤੇ ਬਿਮਾਰੀ ਲੱਗਣ ਦੇ ਕਾਰਨ ਖਰਾਬ ਹੋ ਗਈ ਸੀ। ਗੁੱਸੇ ਦੇ ਵਿੱਚ ਆਏ ਕਿਸਾਨ ਨੇ ਸਾਰੀ ਫਸਲ ਵਾਹ ਦਿੱਤੀ। ਕਿਸਾਨ ਸਤੀਸ਼ ਨੇ ਦੱਸਿਆ ਹੈ ਕਿ ਉਹਨਾਂ ਖੇਤੀਬਾੜੀ ਮਾਹਰਾਂ ਦੇ ਨਾਲ ਵੀ ਗੱਲ ਕੀਤੀ, ਪਰ ਉਹਨਾਂ ਕੋਈ ਸੰਤੁਸ਼ਟ ਜਵਾਬ ਨਹੀਂ ਦਿੱਤਾ, ਜਿਸ ਦੇ ਕਾਰਨ ਉਹਨਾਂ ਤਿੰਨ ਮਹੀਨੇ ਦੀ ਮਿਹਨਤ ਨੂੰ ਮਿੱਟੀ 'ਚ ਮਿਲਾਉਣਾ ਪਿਆ। ਕਿਸਾਨਾਂ ਮੁਤਾਬਕ ਕਿਸਾਨ ਮੁਤਾਬਕ ਉਹਨੂੰ ਚਾਰ ਲੱਖ ਰੁਪਏ ਦਾ ਨੁਕਸਾਨ ਹੋਇਆ।
एक तो कीट का हमला ज़्यादा हुआ और एक पानी का थोड़ा ज़्यादा रहा, उसके कारण बहुत ज़्यादा नुकसान हो गया। पाँच एकड़ बिल्कुल आपके सामने ही है जो कुछ है सर। हैरो चला दिया इसमें आज हमने, टांगों के कुछ भी नहीं था इसमें, कोई दाना नहीं था, फल ही नहीं आया इसमें।
क्या कारण रहा जो ऐसे?
पानी का रहा था सर।
ਸੁਲਤਾਨਪੁਰ ਲੋਧੀ ਦੇ ਪਿੰਡ ਟਿੱਬਾ ਦੇ ਵਿੱਚ ਰਾਤ ਵੇਲੇ ਰੇਤੇ ਦੀ ਨਾਜਾਇਜ਼ ਮਾਈਨਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ। ਇਲਾਕੇ ਦੇ ਲੋਕਾਂ ਨੇ ਦੱਸਿਆ ਹੈ ਕਿ ਦੇਰ ਰਾਤ ਗਿਆਰਾਂ ਵਜੇ ਦੇ ਕਰੀਬ ਰੇਤੇ ਦੀ ਮਾਈਨਿੰਗ ਸ਼ੁਰੂ ਹੁੰਦੀ ਹੈ, ਜੋ ਕਿ ਸਵੇਰੇ ਤਿੰਨ ਵਜੇ ਤੱਕ ਚੱਲਦੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਰੇਤ ਮਾਫੀਆ ਨੇ ਰਸਤਿਆਂ ਵਿੱਚ ਡੂੰਘੇ ਟੋਏ ਪਾ ਦਿੱਤੇ ਨੇ। ਵਾਢੀ ਤੋਂ ਬਾਅਦ ਫਸਲਾਂ ਅਸੀਂ ਮੰਡੀ ਦੇ ਵਿੱਚ ਕਿਵੇਂ ਲੈ ਜਾਵਾਂਗੇ?
ਕਾਫੀ ਦਿਨ ਤੋਂ ਜਿਹੜੇ ਲੋਕ ਆ ਮੇਰੇ ਤੱਕ ਇਹ ਸ਼ਿਕਾਇਤ ਕਰ ਰਹੇ ਸੀ ਕਿ ਪ੍ਰਧਾਨ ਜੀ, ਇਹ ਸਾਡੀ ਜਿਹੜੀ ਆ ਨੈਸ਼ਨਲ ਹਾਈਵੇ ਜਿਹੜੀ ਬਣਦੀ ਹੈ, ਇਹਦੀ ਜਿਹੜੀ ਲੋਕੇਸ਼ਨ ਦੇ ਵਿੱਚੋਂ ਜਿਹੜਾ ਮਾਈਨਿੰਗ ਮਾਫੀਆ ਉਹ ਰੇਤੋਂ ਕੱਢ ਕੱਢ ਕੇ ਰਾਤ ਨੂੰ ਗਿਆਰਾਂ ਵਜੇ ਟਿੱਪਰ ਆਉਂਦੇ ਆ, ਸਵੇਰੇ ਤਿੰਨ ਵਜੇ ਤੱਕ ਉਹ, ਉਹ ਆਪਣੀ ਰੇਤ ਕੱਢ ਕੱਢ ਕੇ ਲੈ ਕੇ ਜਾ ਰਹੇ ਆ। ਜਦੋਂ ਮੈਨੂੰ ਇਹ ਪਤਾ ਲੱਗਾ ਤਾਂ ਮੈਂ ਤੁਰੰਤ ਆ ਕੇ ਇਹਨੂੰ ਮੌਕਾ ਦੇਖਿਆ। ਮੌਕਾ ਦੇਖਣ ਤੋਂ ਬਾਅਦ ਮੈਂ ਉਸੇ ਵਕਤ ਐਸ ਡੀ ਐਮ ਸਾਹਿਬ ਦੇ ਧਿਆਨ 'ਚ ਗੱਲ ਲਿਆਂਦੀ। ਐਸ ਡੀ ਐਮ ਸਾਹਿਬ ਦੇ ਧਿਆਨ 'ਚ ਲਿਆਉਣ ਤੋਂ ਬਾਅਦ ਮੈਂ ਡਿਪਟੀ ਸਾਹਿਬ ਦੇ ਧਿਆਨ 'ਚ ਲਿਆਂਦੀ। ਡਿਪਟੀ ਸਾਹਿਬ ਦੇ ਧਿਆਨ 'ਚ ਲਿਆਉਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਐਸ ਐਚ ਓ ਸਾਹਿਬ ਦੇ ਧਿਆਨ 'ਚ ਲਿਆਂਦੀ। ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਕਿ ਇਹ ਅੱਜ ਹੋ ਗਿਆ, ਇਸ ਤੋਂ ਅੱਗੇ ਨਹੀਂ ਹੋਊਗਾ।
ਹਰਵੀਰ ਕਤਲकांਡ ਨੂੰ ਲੈ ਕੇ ਲੋਕਾਂ ਦੇ ਵਿੱਚ ਗੁੱਸਾ ਬਰਕਰਾਰ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਨਿਹੰਗ ਸਿੰਘ ਹੁਸ਼ਿਆਰਪੁਰ ਪਰਿਵਾਰ ਨੂੰ ਮਿਲਣ ਪਹੁੰਚੇ ਤੇ ਹੁਸ਼ਿਆਰਪੁਰ ਦੇ ਸੈਸ਼ਨ ਚੌਂਕ ਦੇ ਵਿੱਚ ਨੌਜਵਾਨ ਅਤੇ ਨਿਹੰਗ ਸਿੰਘਾਂ ਦਾ ਇਕੱਠ ਹੋਇਆ। ਇਹਨਾਂ ਲੋਕਾਂ ਨੇ ਹਰਵੀਰ ਦੇ ਕਾਤਲ ਨੂੰ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਹੈ। ਨਾਲ ਹੀ ਪ੍ਰਵਾਸੀਆਂ ਦੀ ਜਾਂਚ ਅਤੇ ਨਵੇਂ ਆਧਾਰ ਕਾਰਡ ਨਾ ਬਣਾਉਣ ਦੀ ਵੀ ਮੰਗ ਕੀਤੀ ਹੈ।
ਇਸ ਟਾਈਮ ਆਪਾਂ ਜਿਹੜਾ ਨਾ ਦਲ ਪੰਥ ਜਿਹੜਾ ਬਾਬਿਆਂ ਵੱਲੋਂ ਹੁਕਮ ਮਿਲਿਆ ਸੀ ਤੇ ਉਹਦੇ ਵੱਲੋਂ ਆਪਾਂ ਪਰਿਵਾਰ ਨੂੰ ਮਿਲਣ ਵਾਸਤੇ ਆਏ ਸੀ ਤੇ ਪਰਿਵਾਰ ਚਲੋ ਆਪਾਂ ਨੂੰ ਨਹੀਂ ਮਿਲਿਆ ਇਸ ਟਾਈਮ ਇੱਥੇ, ਤੇ ਉਹਨਾਂ ਨੇ ਚਲੋ ਦੁੱਖ ਸਾਂਝਾ ਆਪਾਂ ਕਰਨ ਆਏ ਸੀ ਤੇ ਇਹ ਹੀ ਕਿ ਇਸੇ ਕਰਕੇ ਆਪਾਂ ਇੱਥੇ ਪਹੁੰਚੇ ਸੀ।
ਵਿਰੋਧ ਤੋਂ ਬਾਅਦ ਪ੍ਰਵਾਸੀ ਪੰਜਾਬ ਛੱਡ ਕੇ ਮੁੜ ਯੂਪੀ ਬਿਹਾਰ ਦਾ ਰੁਖ ਕਰ ਰਹੇ ਨੇ। ਖਬਰਾਂ ਸਾਹਮਣੇ ਆਉਣ ਤੋਂ ਬਾਅਦ ਗਿੱਦੜਬਾਹਾ ਪਹੁੰਚੀ ਪੁਲਿਸ ਦੇ ਵੱਲੋਂ ਦਾਣਾ ਮੰਡੀ ਪਹੁੰਚ ਕੇ ਪ੍ਰਵਾਸੀਆਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਸੁਰੱਖਿਆ ਦਾ ਭਰੋਸਾ ਦਿੱਤਾ। ਪੁਲਿਸ ਮੁਲਾਜ਼ਮਾਂ ਨੇ ਕਿਹਾ ਹੈ ਕਿ ਕੁਝ ਸ਼ਰਾਰਤੀ ਲੋਕ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
नहीं, हम लोग को कुछ दिक्कत नहीं है। हाँ ठीक।
ਆਪਣਾ ਕੰਮ ਕਰੋ। ਮੇਰੀ ਸਾਰਿਆਂ ਨੂੰ ਅਪੀਲ ਆ ਵੀ ਆਪਾਂ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਨਾ ਕਰੀਏ।
हम्म
ਇਹ ਵੀ ਆਪਣੇ ਭਾਈਚਾਰੇ ਚੋਂ ਵਿਚਾਰੇ ਕਮਾਈ ਕਰਨ ਆਏ ਆ ਤੇ ਕਮਾਈ ਕਰਨ ਆਪਦੀ ਰਹਿਣ, ਆਰਾਮ ਨਾਲ ਰਹਿਣ, ਕੋਈ ਨੋ ਪ੍ਰੋਬਲਮ।
हम्म कोई दिक्कत तो नहीं आ रही? पहले भी आपसे बात हुई थी, पुलिस कह रही है कि कोई दिक्कत नहीं है। कोई दिक्कत तो नहीं है आपको?
नहीं, कोई दिक्कत कोई दिक्कत नहीं है। हम लोग सारा मिल के रह रहा हूँ, समझ गया।
हम्म हम्म
काम कुम कर रहा हूँ, बढ़िया से खा रहा हूँ, बच्चे भी मेरा यहाँ चैन से रह रहा है।
हम्म हम्म कोई डर का माहौल तो नहीं है ना जैसे?
कुछ नहीं डर है मेरा यहाँ।
ਪੰਜਾਬ 'ਚ ਥਾਂ ਥਾਂ ਪ੍ਰਵਾਸੀਆਂ ਦੇ ਖਿਲਾਫ ਹੋ ਰਹੀ ਕਾਰਵਾਈ ਨੂੰ ਲੈ ਕੇ ਪੁਲਿਸ ਵੀ ਚੌਕਸ ਹੈ। ਇਸੇ ਨੂੰ ਲੈ ਕੇ ਬਠਿੰਡਾ ਪੁਲਿਸ ਦੇ ਵਿੱਚ ਸ਼ਹਿਰ 'ਚ ਸ਼ਾਂਤੀ ਬਣਾਏ ਰੱਖਣ ਤੇ ਹਰ ਇੱਕ ਦੀ ਸੁਰੱਖਿਆ ਦੇ ਲਈ ਫਲੈਗ ਮਾਰਚ ਕੱਢਿਆ। ਦੱਸ ਦੇ ਕਿ ਬੀਤੇ ਦਿਨੀ ਸ਼ਹਿਰ ਦੇ ਕੁਝ ਲੋਕਾਂ ਦੇ ਵੱਲੋਂ ਪ੍ਰਵਾਸੀਆਂ ਦੇ ਵੱਲੋਂ ਲਗਾਈਆਂ ਰੇਹੜੀਆਂ ਸੜਕਾਂ ਤੋਂ ਹਟਵਾਈਆਂ ਗਈਆਂ ਸੀ।
ਬਠਿੰਡਾ ਪੁਲਿਸ ਵੱਲੋਂ ਜਿਹੜਾ ਮੇਨ ਮਾਰਕੀਟ, ਧੋਬੀ ਬਾਜ਼ਾਰ, ਰੇਲਵੇ ਸਟੇਸ਼ਨ ਤੇ ਜਿਹੜਾ ਮੇਨ ਮਾਰਕੀਟ ਪਲੇਸਸ ਹੈਗੇ ਆ, ਉਹਦੇ ਵਿੱਚ ਸਾਡੇ ਵੱਲੋਂ ਅੱਜ ਫਲੈਗ ਮਾਰਚ ਕੱਢਿਆ ਜਾਊਗਾ। ਫਲੈਗ ਮਾਰਚ ਦੇ ਵਿੱਚ ਸਾਡੇ ਨਾਲ ਡੀਐਸਪੀ ਸਿਟੀ ਇੱਕ, ਡੀਐਸਪੀ ਸਿਟੀ ਦੋ, ਸ਼ਹਿਰ ਦੇ ਪੰਜ ਐਸਐਚਓ ਸਾਹਿਬਾਨ ਤੇ ਨਾਲ ਸਾਡੇ ਨਾਲ ਪੀਸੀਆਰ ਦੀ ਫੋਰਸ ਹੈਗੀ ਹੈ। ਤਕਰੀਬਨ ਡੇਢ ਸੌ ਦੇ ਕਰੀਬ ਪੁਲਿਸ ਮੁਲਾਜ਼ਮਾਂ ਦੇ ਨਾਲ ਇਹ ਫਲੈਗ ਮਾਰਚ ਇੱਥੇ ਕੱਢਿਆ ਜਾਊਗਾ। ਮੇਨ ਮਕਸਦ ਫਲੈਗ ਮਾਰਚ ਦਾ ਇੱਕ ਸੈਂਸ ਆਫ ਸਿਕਿਉਰਿਟੀ ਦਾ ਹੈਗਾ, ਕਿਉਂਕਿ ਪਿਛਲੇ ਦਿਨੀ ਕੁਝ ਵੀਡੀਓਜ਼ ਜਿੱਦਾਂ ਸੋਸ਼ਲ ਮੀਡੀਆ ਦੇ ਉੱਪਰ ਬਠਿੰਡਾ ਦੇ ਰਿਗਾਰਡਿੰਗ ਵਾਇਰਲ ਹੋਈਆਂ ਸੀਗੀਆਂ। ਉਸ ਸੰਬੰਧ ਦੇ ਵਿੱਚ ਅਸੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਠਿੰਡਾ ਪੁਲਿਸ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਹੀ ਹੈ ਤੇ ਕੋਈ ਵੀ ਬੰਦਾ ਜਿਹੜਾ ਕਿਸੇ ਸ਼ਰਾਰਤੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਸਖਤੀ ਨਾਲ ਨਜਿੱਠਿਆ ਜਾਊਗਾ।
ਜਲੰਧਰ 'ਚ ਜਨ ਸ਼ਤਾਬਦੀ ਟ੍ਰੇਨ ਤੇ ਖਾਲਿਸਤਾਨੀ ਨਾਅਰੇ ਲਿਖੇ ਗਏ। ਅੰਮ੍ਰਿਤਸਰ ਤੋਂ ਹਰਿਦੁਆਰ ਜਾਣ ਵਾਲੀ ਟ੍ਰੇਨ ਦੀਆਂ ਬੋਗੀਆਂ ਤੇ ਇਹ ਸਲੋਗਨਸ ਲਿਖੇ ਨੇ। ਟ੍ਰੇਨ ਦੇ ਬਿਆਸ ਕ੍ਰਾਸ ਕਰਨ ਤੇ ਇੰਚਾਰਜ ਦੇ ਵੱਲੋਂ ਜਲੰਧਰ ਦੀ ਜੀਆਰਪੀ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਜਲੰਧਰ ਪਹੁੰਚਣ ਤੇ ਕਾਲੀ ਸਪਰੇਅ ਦੇ ਨਾਲ ਨਾਅਰੇ ਹਟਾਏ ਗਏ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅੰਮ੍ਰਿਤਸਰ ਪੁਲਿਸ ਨੇ ਸੱਤ ਕਿਲੋ ਹੈਰੋਇਨ ਸਮੇਤ ਇੱਕ ਮੁਲਜ਼ਮ ਗ੍ਰਿਫਤਾਰ ਕੀਤਾ। ਪੁਲਿਸ ਨੇ ਇਹ ਕਾਰਵਾਈ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਹੈ। ਗ੍ਰਿਫਤਾਰ ਨੌਜਵਾਨ ਦੀ ਪਛਾਣ ਯਾਸਿਨ ਮੁਹੰਮਦ ਵਜੋਂ ਹੋਈ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਦੇ ਅਨੁਸਾਰ ਨੌਜਵਾਨ ਨੂੰ ਵਡਾਲੀ ਛਾਟਾ ਤੋਂ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਤੇ ਪਹਿਲਾਂ ਤੋਂ ਚਾਰ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਅਤੇ ਆਰਮਸ ਮਾਮਲੇ ਦਰਜ ਨੇ।
ਇੱਕ ਸੌ ਬਾਈ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਔਰ ਇਹਦੇ 'ਚ ਇੱਕ ਮੇਨ ਦੋਸ਼ੀ ਫੜਿਆ ਗਿਆ ਹੈ ਔਰ ਦੂਸਰਾ ਜਿਹੜਾ ਉਹਦੇ ਆਇਡੈਂਟੀਫਾਈ ਹੋ ਗਿਆ, ਜਿਹੜਾ ਮੇਨ ਕਿੰਗ ਪਿੰਨ ਹੈ ਔਰ ਸਮਗਲਰ ਹੈ। ਇਹ ਸਾਡੇ ਸੀ ਆਈ ਏ ਥ੍ਰੀ ਦੇ ਬਲਵਿੰਦਰ ਸਿੰਘ ਜਿਹੜੇ ਇੰਚਾਰਜ ਨੇ, ਉਹਨਾਂ ਦੀ ਤੇ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ 'ਚ ਜਿਹੜੀ ਅਰੈਸਟ ਹੋਈ ਹੈ ਉਹ ਵਡਾਲੀ ਛਾਟਾ ਤੋਂ ਹੋਈ ਹੈ। ਮੇਨ ਗੱਲ ਇਹ ਆਈ ਹੈ ਕਿ ਜਿਹੜਾ ਬੰਦਾ ਫੜਿਆ ਗਿਆ, ਇਹਦਾ ਨਾਮ ਹੈਗਾ ਯਾਸੀਨ ਮੁਹੰਮਦ।
ਹੁਸ਼ਿਆਰਪੁਰ ਦੇ ਵਿੱਚ ਮਾਸੂਮ ਦੇ ਨਾਲ ਪ੍ਰਵਾਸੀ ਦੇ ਵੱਲੋਂ ਕੀਤੀ ਦਰਿੰਦਗੀ ਤੋਂ ਬਾਅਦ ਜਿੱਥੇ ਸੂਬੇ ਭਰ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਉੱਥੇ ਹੀ ਗੜਸ਼ੰਕਰ ਦੇ ਵਿੱਚ ਨਿਹੰਗ ਜਥੇਬੰਦੀਆਂ ਨੇ ਲੋਕਾਂ ਦੇ ਨਾਲ ਲੈ ਕੇ ਰੋਸ ਮਾਰਚ ਕੱਢਿਆ। ਇਹ ਰੋਸ ਮਾਰਚ ਬੰਗਾ ਚੌਂਕ ਗੜਸ਼ੰਕਰ ਤੋਂ ਬੱਸ ਅੱਡੇ ਤੱਕ ਚਲਾਇਆ ਗਿਆ। ਇਸੇ ਮੌਕੇ ਆਗੂਆਂ ਨੇ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਰਹਿੰਦੇ ਪ੍ਰਵਾਸੀਆਂ ਦੀ ਪੁਲਿਸ ਵੈਰੀਫਿਕੇਸ਼ਨ, ਆਧਾਰ ਕਾਰਡ ਦੀ ਸ਼ਨਾਖਤ ਅਤੇ ਕ੍ਰਾਈਮ ਕਰਨ ਵਾਲਿਆਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਹਿਮਾਚਲ ਦੀ ਤਰਜ਼ ਤੇ ਪ੍ਰਵਾਸੀਆਂ ਨੂੰ ਜ਼ਮੀਨ ਖਰੀਦਣ ਦਾ ਅਧਿਕਾਰ ਨਾ ਦਿੱਤਾ ਜਾਵੇ। ਰੋਪੜ ਸ਼ਹਿਰ ਦੇ ਵਿੱਚ ਗੰਦਗੀ ਦੇ ਵੱਡੇ ਵੱਡੇ ਢੇਰ ਲੱਗੇ ਨੇ, ਜਿਸ ਦੇ ਕਾਰਨ ਲੋਕਾਂ ਦਾ ਬਾਜ਼ਾਰੋਂ ਵਿੱਚੋਂ ਲੰਘਣਾ ਦੁੱਭਰ ਹੋ ਗਿਆ। ਦੁਕਾਨਾਂ ਦੇ ਅੱਗੇ ਗੰਦਗੀ ਹੋਣ ਦੇ ਕਾਰਨ ਦੁਕਾਨਦਾਰ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਗੰਦਗੀ ਦੇ ਕਾਰਨ ਉਹਨਾਂ ਦੀਆਂ ਦੁਕਾਨਾਂ ਦੇ ਵਿੱਚ ਗਾਹਕ ਨਹੀਂ ਆ ਰਹੇ। ਦੁਕਾਨਦਾਰਾਂ ਨੇ ਦੱਸਿਆ ਹੈ ਕਿ ਪਿਛਲੇ ਕਈ ਦਿਨਾਂ ਤੋਂ ਕੂੜੇ ਦੀ ਚੁਕਾਈ ਨਹੀਂ ਹੋ ਰਹੀ ਹੈ, ਜਿਸ ਦੇ ਕਾਰਨ ਕੂੜੇ ਦੇ ਢੇਰ ਲੱਗੇ ਨੇ। ਦੁਕਾਨਾਂ ਦੇ ਵਿੱਚ ਬਦਬੂ ਫੈਲੀ ਹੋਈ ਹੈ। ਨਗਰ ਪਾਲਿਕਾ ਦੇ ਈਓ ਅਸ਼ੋਕ ਕੁਮਾਰ ਮੁਤਾਬਕ ਕਈ ਦਿਨਾਂ ਤੋਂ ਸਫਾਈ ਕਰਮਚਾਰੀ ਹੜਤਾਲ ਤੇ ਨੇ, ਜਿਸ ਦੇ ਕਾਰਨ ਇਹ ਪਰੇਸ਼ਾਨੀ ਆ ਰਹੀ ਹੈ। ਭਜਨ ਗਾਇਕ ਕਨਈਆ ਮਿੱਤਲ ਦੀ ਗੱਲ ਕਰਾਂਗੇ। ਭਜਨ ਗਾਇਕ ਕਨਈਆ ਮਿੱਤਲ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ। ਪਹਿਲਾਂ ਪਿੰਡ ਗਾਟੀ ਰਾਜੋਕੇ ਦੇ ਵਿੱਚ ਪਹੁੰਚੇ ਤੇ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਤੇ ਫਿਰ ਪਿੰਡ ਚੋਕਰ ਦੇ ਵਿੱਚ ਹਰੇ ਚਾਰੇ ਦੇ ਨਾਲ ਭਰਿਆ ਟਰੱਕ ਪੀੜਤ ਪਰਿਵਾਰਾਂ ਤੱਕ ਪਹੁੰਚਾਇਆ ਗਿਆ। ਗੱਲਬਾਤ ਦੇ ਦੌਰਾਨ ਕਨਈਆ ਮਿੱਤਲ ਨੇ ਕਿਹਾ ਕਿ ਪੰਜਾਬ ਦੇ ਵਿੱਚ ਇਸ ਸਾਲ ਭਾਰੀ ਮੀਂਹ ਦੇ ਨਾਲ ਕਾਫੀ ਨੁਕਸਾਨ ਹੋਇਆ, ਇਸ ਦੇ ਲਈ ਜਿਸ ਤੋਂ ਵੀ ਕੋਈ ਮਦਦ ਹੋ ਸਕਦੀ ਹੈ ਪੀੜਤ ਪਰਿਵਾਰਾਂ ਦੇ ਲਈ ਅੱਗੇ ਆ ਕੇ ਕਰਨੀ ਚਾਹੀਦੀ ਹੈ।
ਨੇ ਦਿਲ ਇੰਨਾ ਦੁਖੀ ਹੈ ਕਿ ਨੇਚਰ ਜਦੋਂ ਆਪਣਾ ਕਹਿਰ ਢਾਉਂਦੀ ਆ ਤਾਂ ਕਈਆਂ ਦੇ ਘਰ, ਕਈਆਂ ਦੇ ਪਰਿਵਾਰ ਰੁੱਲ ਜਾਂਦੇ ਨੇ। ਜਿੱਦਾਂ ਦੀ ਲਾਈਨਾਂ ਇੱਥੇ ਆਪਾਂ ਵੀਹ ਸੌ ਪੱਚੀ ਚ ਜੀ ਰਹੇ ਹੈਗੇ ਆ, ਜਿਹਦੇ 'ਚ ਕੋਈ ਕਮੀ ਨਹੀਂ ਹੈ। ਪਤਾ ਨਹੀਂ ਦੇਸ਼ ਕਿੰਨਾ ਅੱਗੇ ਵੱਧ ਚੁੱਕਿਆ ਹੈ ਤੇ ਇੱਥੇ ਖਾਣ ਨੂੰ ਨਹੀਂ ਹੈ, ਇੱਥੇ ਪਸ਼ੂਆਂ ਵਾਸਤੇ ਚਾਰਾ ਨਹੀਂ ਹੈ, ਘਰ ਟੁੱਟੇ ਪਏ ਆ। ਮੈਂ ਆਇਆ, ਜਿੰਨਾ ਕੁ ਮੇਰੇ ਤੋਂ ਹੋ ਸਕਦਾ ਓਨਾ ਅਸੀਂ ਕਰਕੇ ਜਾਵਾਂਗੇ। ਪੂਰੇ ਫਿਰੋਜ਼ਪੁਰ ਦੇ ਵੀ ਸ਼ਾਮ ਪ੍ਰੇਮੀ ਇੱਥੇ ਆਏ ਨੇ, ਸਨਾਤਨੀ ਆਏ ਨੇ ਸਾਰਿਆਂ ਦਾ ਦੁੱਖ ਸਾਂਝਾ ਕਰਨ ਨੂੰ।
ਅ, ਕੀ ਲੈ ਕੇ ਆਏ ਹੈਗੇ ਹੋ? ਚੋਕਰ, ਚਾਰੇ?
ਅਸੀਂ ਲਗਭਗ ਦੋ ਸੌ ਬੈਗ ਚਾਰੇ ਦਾ ਲੈ ਕੇ ਆਏ, ਚੋਕਰ ਦਾ ਲੈ ਕੇ ਆਏ ਤੇ ਢਾਈ ਸੌ ਬੈਗ ਚੋਕਰ ਦਾ ਹੈ ਤੇ ਦੋ ਸੌ ਸੱਤਰ ਦੇ ਦੋ ਸੌ ਪੱਚੀ ਕੱਟੇ ਅਸੀਂ ਚਾਰੇ ਦੀ ਲੈ ਕੇ ਆਏ ਹਾਂ ਪਸ਼ੂਆਂ ਵਾਸਤੇ। ਤੇ ਇੱਕ ਵਾਰੀ ਹਾਲ ਦੇਖਣ ਆਏ ਹਾਂ, ਉਹਦੇ ਬਾਅਦ ਫਿਰ ਹੋਰ ਇੱਥੇ ਮਦਦ ਭੇਜਾਂਗੇ।
ਹੋਰ ਵੀ ਇਲਾਕਿਆਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋ ਕੇ ਆਏ ਹੈਗੇ ਹੋ, ਅ, ਜਿੱਥੇ ਸਤਲੁਜ ਦੀ, ਬਿਆਸ ਦੀ ਮਾਰ ਪਈ ਹੈਗੀ ਹੈ?
ਬਹੁਤ ਜ਼ਿਆਦਾ, ਹਰ ਜਗ੍ਹਾ ਹੀ ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਕਈ ਜਗ੍ਹਾ ਅਸੀਂ ਟਰੈਕਟਰ ਵੀ ਦੇਣ ਦੀ ਤਿਆਰੀ ਕਰ ਰਹੇ ਹਾਂ, ਕਈ ਜਗ੍ਹਾ ਮੱਝਾਂ ਵੀ ਦੇਵਾਂਗੇ ਤੇ ਜਿੱਥੇ ਜੋ ਜ਼ਰੂਰਤ ਹੈ ਕਈਆਂ ਦੇ ਮਕਾਨ ਵੀ ਬਣਾਵਾਂਗੇ ਜਿੱਥੇ ਜ਼ਰੂਰਤ ਹੋਊਗੀ। ਪੂਰੇ ਖਾਟੂ ਸ਼ਾਮ ਜੀ ਦੇ ਜਿੰਨੇ ਵੀ ਭਗਤ ਨੇ ਪੂਰੇ ਦੇਸ਼ ਦੇ, ਤੁਹਾਡੇ ਚੈਨਲ ਰਾਹੀਂ ਮੈਂ ਉਹਨਾਂ ਨੂੰ ਵੀ ਸੱਦਾ ਦਿੰਦਾ ਕਿ ਤੁਸੀਂ ਆਓ, ਆਪਾਂ ਸਭ ਮਿਲ ਕੇ ਜਿਹੜੇ ਸਾਡੇ ਸ਼ਾਮ ਬਾਬਾ ਹਾਰੇ ਦੇ ਸਹਾਰੇ ਨੇ, ਆਪਾਂ ਇਸ ਗੱਲ ਨੂੰ ਪੁਖਤਾ ਕਰੀਏ ਤੇ ਲੋਕਾਂ ਨੂੰ ਦਿਖਾਈਏ ਕਿ ਹਾਰੇ ਕਾ ਸਹਾਰਾ ਸਿਰਫ ਭਜਨ ਕੀਰਤਨ ਤੱਕ ਨਹੀਂ ਹੈ, ਨੀਚੇ ਵੀ ਉਤਰਤੇ हैं ग्राउंड लेवल पे और लोगों की मदद करते हैं।
ਉਧਰ ਅਕਾਲੀ ਦਲ ਦੇ ਵੱਲੋਂ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਇਸੇ ਦੌਰਾਨ ਅਕਾਲੀ ਨੇਤਾ ਸੁੱਚਾ ਸਿੰਘ ਲੰਗਾਹ ਦੇ ਵੱਲੋਂ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਲੰਗਾਹ ਦੀ ਅਗਵਾਈ ਦੇ ਵਿੱਚ ਅਕਾਲੀ ਵਰਕਰਾਂ ਦੇ ਵੱਲੋਂ ਪੀੜਤਾਂ ਨੂੰ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ। ਅਕਾਲੀ ਵਰਕਰਾਂ ਦੇ ਵੱਲੋਂ ਬੰਨ ਮਜ਼ਬੂਤ ਕਰਨ ਦੇ ਵਿੱਚ ਵੀ ਮਦਦ ਕੀਤੀ ਜਾ ਰਹੀ ਹੈ।
ਬਹੁਤ ਵੱਡਾ ਨੁਕਸਾਨ ਹੋਇਆ, ਪਰ ਅਜੇ ਤੱਕ ਸਰਕਾਰ ਦੇ ਉਪਰਾਲੇ ਜਿਹੜੇ ਆ ਕੋਈ ਨਜ਼ਰ ਨਹੀਂ ਆਉਂਦਾ। ਪਿੱਛੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਕਿਸਾਨ ਨੂੰ ਬੀਜ ਵੀ ਦਾਂਗੇ, ਉਹਨਾਂ ਦੇ ਪੈਲੀਆਂ ਦਾ ਜਿਹੜਾ ਰੇਤਾ ਵਾ ਜਾਂ ਕੋਈ ਹੋਰ ਆ ਉਹ ਵੀ ਚੁੱਕ ਕੇ ਤੇ ਪੈਲੀ ਨੂੰ ਜਿਹੜਾ ਵਾਹੀ ਯੋਗ ਬਣਾਵਾਂਗੇ।
ਤਾਂ ਉਧਰ ਫੰਡਾਂ ਨੂੰ ਲੈ ਕੇ ਅਸ਼ਵਨੀ ਸ਼ਰਮਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਫੰਡਾਂ ਨੂੰ ਲੈ ਕੇ ਪਾਰਦਰਸ਼ਤਾ ਲਿਆਏ ਸਰਕਾਰ, ਹੜ੍ਹ ਪੀੜਤਾਂ ਦੀ ਮਦਦ ਦੇ ਕੰਮਾਂ ਦੇ ਵਿੱਚ ਤੇਜ਼ੀ ਲਿਆਈ ਜਾਵੇ, ਪੀੜਤਾਂ ਦੀ ਮਦਦ ਦੇ ਲਈ ਖਰਚੇ ਜਾਣ ਪਹਿਲਾਂ ਪਏ ਫੰਡ। ਤਾਂ ਇਹ ਬਿਆਨ ਦਿੱਤੇ ਗਏ ਨੇ ਅਸ਼ਵਨੀ ਸ਼ਰਮਾ ਦੇ ਵੱਲੋਂ। ਫੰਡਾਂ ਨੂੰ ਲੈ ਕੇ ਇਹ ਅਸ਼ਵਨੀ ਸ਼ਰਮਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ, ਜਿਸ ਦੇ ਵੱਲੋਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਫੰਡਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਲੀਡਰਾਂ ਦੀ ਵੱਖੋ ਵੱਖ ਰਾਏ ਹੈ। ਜ਼ਿਕਰਯੋਗ ਹੈ ਕਿ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਲੁਧਿਆਣਾ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਪਾਰਟੀ ਆਗੂ ਦੀ ਉਸ ਦੁਕਾਨ ਦਾ ਜਾਇਜ਼ਾ ਲਿਆ ਜਿਸ ਦੇ ਵਿੱਚ ਬੀਤੇ ਦਿਨੀ ਅੱਗ ਲੱਗ ਗਈ ਸੀ।
का भी राजनीतिकरण किया। जब ये राजनीतिकरण करेंगे तो इनको जवाब देना पड़ेगा कि वो बारह हज़ार करोड़ रुपया जो डिजास्टर फंड का इकट्ठा हुआ है वो लोगों को राहत देने के लिए क्यों नहीं खर्च किया गया। और मैं आपको एक बात बताऊं, इनके चीफ सेक्रेटरी इनके हैं, मांग कर रहे हैं ये बीस हज़ार करोड़ की, प्रेजेंटेशन दे रहे हैं तेरह हज़ार दो सौ उनासी करोड़ की, तो तेरह हज़ार छः सौ करोड़ रुपया तो केंद्र का इनके पास आ गया। इसलिए ये लोग राजनीति करना बंद करें। पंजाब के मजदूर की, किसान की, जिनका घर गिर गया है, मोदी साहब ने कहा किसान का जो नुकसान हुआ है, मजदूर का जो नुकसान हुआ है, जो गरीब का नुकसान हुआ है, घर गिरे हैं, सड़कों का जो नुकसान हुआ है, हेल्थ इंफ्रास्ट्रक्चर का जो नुकसान हुआ है, स्कूलों का नुकसान हुआ है, केंद्र की टीमें आई हुई हैं, पंजाब की टीमें मिलकर हमको प्रोजेक्ट रिपोर्ट भेजें। उसके बाद इस प्रकार की गंदी राजनीति करना और बारह हज़ार करोड़ के ऊपर चीमा जी बोलते हैं हमारे पास पैसा नहीं, खजाना मंत्री हैं, खुंडिया और मुंडिया कुछ और बोलते हैं, एक मंत्री कहता नहीं हमारे पास है, चीफ सेक्रेटरी क्या कहता है हाँ खाते में है, तो वो कब लगेगा? इससे बड़ा डिजास्टर तो कोई हो नहीं सकता।
ਤਾਂ ਉਧਰ ਕੇਂਦਰੀ ਰਾਜ ਮੰਤਰੀ ਜਤਿਨ ਪ੍ਰਸਾਦ ਦਾ ਪੰਜਾਬ ਦੌਰਾ ਹੋਇਆ। ਦਰਬਾਰ ਸਾਹਿਬ ਨਤਮਸਤਕ ਹੋਏ ਜਤਿਨ ਪ੍ਰਸਾਦ ਪੰਜਾਬ ਦੀ ਖੁਸ਼ਹਾਲੀ ਤੇ ਭਲਾਈ ਦੇ ਲਈ ਅਰਦਾਸ ਵੀ ਕੀਤੀ ਹੈ। ਹੜ੍ਹਾਂ ਦੇ ਕਾਰਨ ਪੰਜਾਬ ਦਾ ਭਾਰੀ ਨੁਕਸਾਨ ਹੋਇਆ ਹੈ, ਬਿਆਨ ਦਿੱਤਾ ਗਿਆ ਜਤਿਨ ਪ੍ਰਸਾਦ ਦੇ ਵੱਲੋਂ। ਕਿਹਾ ਕਿ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕੀਤੀ ਜਾਵੇ। ਪੰਜਾਬ ਦੇ ਨਾਲ ਮਜ਼ਬੂਤੀ ਨਾਲ ਖੜੀ ਹੈ ਕੇਂਦਰ ਸਰਕਾਰ।
साहब जी के मत्था टेकने का सौभाग्य प्राप्त हुआ है और साथ ही साथ आज यहाँ केंद्र सरकार से जो बाढ़ग्रस्त इलाका पंजाब जिससे त्रस्त है और भारी नुकसान यहाँ के फसलों का, ज़मीन का, जायदाद का, लोगों का, जान माल का हुआ है, उसको देखने के लिए यहाँ आए हैं। और यहाँ आज हरमिंदर साहब जी के प्रार्थना भी की सबकी पंजाब की खुशहाली के लिए।
ਤਾਂ ਉਧਰ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚੋਂ ਭਾਵੇਂ ਪਾਣੀ ਨਿਕਲ ਗਿਆ, ਪਰ ਹੁਣ ਉਹਨਾਂ ਇਲਾਕਿਆਂ ਨੂੰ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ। ਫਾਜ਼ਿਲਕਾ ਦੇ ਪਿੰਡ ਤੇਜਾ ਰੋਹਿਲਾ ਦੇ ਲੋਕ ਆਪਣੀ ਸਿਹਤ ਨੂੰ ਲੈ ਕੇ ਕਾਫੀ ਚਿੰਤਤ ਨੇ। ਲੋਕਾਂ ਮੁਤਾਬਕ ਪਿੰਡ ਦੇ ਵਿੱਚ ਚਮੜੀ ਦੇ ਰੋਗ ਅਤੇ ਅੱਖਾਂ ਦੇ ਵਿੱਚ ਜਲਨ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਉਧਰ ਸਿਹਤ ਵਿਭਾਗ ਦੀਆਂ ਟੀਮਾਂ ਨੇ ਵੀ ਬਿਮਾਰ ਲੋਕਾਂ ਦਾ ਇਲਾਜ ਕਰ ਰਹੀਆਂ ਨੇ।
ਜੀ ਅੱਖਾਂ ਦੀ ਵੀ ਪ੍ਰੋਬਲਮ ਹੈ, ਜਿਵੇਂ ਹੁਣ ਗੰਦਗੀ ਹੋਣ ਕਾਰਨ ਅੱਖਾਂ ਦੀ ਪ੍ਰੋਬਲਮ ਹੈ, ਜਿਹੜੇ ਪਾਣੀ ਵਿੱਚ ਤੁਰਦੇ ਨੇ ਪੈਰਾਂ ਤੇ ਖਾਰਸ਼, ਇਸ ਤਰ੍ਹਾਂ ਦੀਆਂ ਕਈ ਬਿਮਾਰੀਆਂ ਨੇ ਜੀ। ਮਲੇਰੀਆ ਹੈ, ਮੱਛਰ ਹੁਣ ਸੈੱਲ ਆਸੇ ਪਾਸੇ ਹੈ ਜੀ, ਮੱਛਰ ਹੋਣ ਕਾਰਨ ਮਲੇਰੀਆ ਦੀ ਬਿਮਾਰੀਆਂ ਫੈਲ ਰਹੀਆਂ ਨੇ।
ਨਹੀਂ ਫਿਰ ਅ, ਇਲਾਜ ਕਿਵੇਂ ਹੋ ਰਿਹਾ? ਕੋਈ ਸਿਹਤ ਸੁਵਿਧਾ ਮਿਲ ਰਹੀ ਹੈ ਤੁਹਾਨੂੰ ਇੱਥੇ?
ਨਹੀਂ ਜੀ, ਸ਼ਹਿਰ ਜਾਣਾ ਪੈਂਦਾ, ਕੋਈ ਵਿਰਲਾ ਜਾਂਦਾ ਹੈ ਜੀ, ਬਾਕੀ ਇੱਥੋਂ ਦਵਾਈ ਕੋਈ ਸੰਸਥਾ ਆ ਗਈ ਉਹ ਦੇ ਦਿੰਦੀ ਹੈ, ਪਰ ਟੈਸਟ ਨਹੀਂ ਹੁੰਦੇ ਜੀ। ਉਹ ਐਵੇਂ ਹੀ ਦੇ ਜਾਂਦੇ ਨੇ ਤੇ ਉਹਦੇ ਨਾਲ ਕੁਛ ਫਰਕ ਪੈਂਦਾ ਨਹੀਂ ਪੈਂਦਾ। ਟੈਸਟ ਹੋਣ ਜੀ।
ਪੂਰੀਆਂ ਬਿਮਾਰੀਆਂ ਦਾ ਇਲਾਜ ਹੋਵੇ ਜੀ।
ਹੁਣ ਜਿਵੇਂ ਪਾਣੀ ਡਾਊਨ ਹੋ ਰਿਹਾ, ਉਵੇਂ ਉਵੇਂ ਬਿਮਾਰੀਆਂ ਵਧਣ ਦਾ ਡਰ ਜ਼ਿਆਦਾ ਹੈ ਇਸ ਟਾਈਮ। ਮੇਨ ਜਿਵੇਂ ਬਿਮਾਰੀਆਂ ਆਪਣੀਆਂ ਸਕਿਨ ਐਲਰਜੀਜ਼ ਹੋ ਗਈਆਂ, ਆਈ ਇਨਫੈਕਸ਼ਨਸ ਦਾ ਡਰ ਹੁੰਦਾ ਹੈ, ਪਲੱਸ ਜਿਹੜਾ ਪੇਟ ਦੀਆਂ ਬਿਮਾਰੀਆਂ ਹੁੰਦੀਆਂ, ਡਾਇਰੀਆ ਵਗੈਰਾ, ਗੈਸਟ੍ਰੋਐਂਟਰਾਈਟਸ, ਅਤੇ ਉਹਦੇ ਚਾਂਸਿਸ ਥੋੜ੍ਹੇ ਜ਼ਿਆਦਾ ਹੁੰਦੇ ਆ ਇਸ ਮੌਸਮ। ਪਲੱਸ ਜਿਹੜਾ ਡੇਂਗੂ ਮਲੇਰੀਆ ਦੇ ਵੀ ਚਾਂਸ ਵੱਧ ਜਾਂਦੇ ਆ, ਕਿਉਂਕਿ ਮੱਛਰ ਵਗੈਰਾ ਪਨਪਣ ਦੇ ਡਰ ਹੁੰਦਾ ਇਸ ਟਾਈਮ। ਅਤੇ ਇਸੇ ਸਾਰੀਆਂ ਪ੍ਰੋਬਲਮਸ ਨੂੰ ਦੇਖਦੇ ਹੋਏ ਅਸੀਂ ਆਲਰੇਡੀ ਜਿਹੜਾ ਮੈਡੀਕਲ ਕੈਂਪ ਜਗ੍ਹਾ ਜਗ੍ਹਾ ਲਗਾ ਰਹੇ ਹਾਂ। ਕਰੰਟਲੀ ਸਾਡੇ ਅਸੀਂ ਇੱਕ ਸੌ ਅੱਠ ਪਿੰਡਾਂ 'ਚ ਜਿਹੜੇ ਫਲੱਡ ਅਫੈਕਟਡ ਜਾਂ ਉਹਦੇ ਨੇੜੇ ਤੇੜੇ ਵਾਲੇ ਪਿੰਡ ਹੈ, ਉੱਥੇ ਰੈਗੂਲਰ ਕੈਂਪਸ ਚਲਾ ਰਹੇ ਹਾਂ, ਜਿੱਥੇ ਅਸੀਂ medical officer, C H Os plus other staff ਜਿਹੜਾ ਹੈ, A N M, ASHA workers plus health worker ਸਾਡੇ ਜੋ ਹੈ, ਉਹ ਸਾਰੇ ਉੱਥੇ ਅਪੁਆਇੰਟ ਕੀਤੇ ਹੋਏ। ਬਚਣ ਦਾ ਜਿਵੇਂ ਆਮ ਸੱਚ ਪਾਣੀ ਇਕੱਠਾ ਤਾਂ ਚਲੋ ਹੋਇਆ ਹੀ ਪਿਆ ਜਗ੍ਹਾ ਜਗ੍ਹਾ 'ਤੇ, ਅਤੇ ਬੇਸਿਕਲੀ ਫੁੱਲ ਸਲੀਵਸ ਪਾ ਕੇ ਰੱਖਣ, ਪਾਣੀ ਜ਼ਿਆਦਾ ਇੱਧਰ ਅੰਦਰ ਨਾ ਜਾਇਆ ਜਾਵੇ। ਪਲੱਸ ਜਿਹੜਾ ਪੀਣ ਵਾਲਾ ਪਾਣੀ ਹੈ, ਉਹਦੀ ਪ੍ਰਾਇਰਟੀ ਹੁੰਦੀ ਹੈ, ਉਹਨੂੰ ਉਬਾਲ ਕੇ ਪੀਤਾ ਜਾਵੇ। ਅਤੇ ਅਸੀਂ ਨਾਲ ਕਲੋਰੀਨੇਸ਼ਨ ਵੀ ਚਲਾਇਆ ਗੌਰਮੈਂਟ ਵੱਲੋਂ, ਅਤੇ ਡੋਰ ਟੂ ਡੋਰ ਜਾ ਕੇ ਅਸੀਂ ਕਲੋਰੀਨ ਟੈਬਲੇਟਸ ਵੀ ਡਿਸਟਰੀਬਿਊਟ ਕਰ ਰਹੇ ਹਾਂ।
ਪੰਜਾਬ ਸਰਕਾਰ ਨੇ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਹੈ। ਇਸੇ ਉੱਤੇ ਸੀਐਮ bhagwant mann ਦੇ ਵੱਲੋਂ ਕਿਹਾ ਹੈ ਕਿ ਪੰਜਾਬ ਦੀ ਪੁਨਰ ਸੁਰਜੀਤੀ ਲਈ ਮਿਸ਼ਨ ਦੀ ਸ਼ੁਰੂਆਤ ਹੋਈ ਹੈ। ਦੇਸ਼ ਦੇ ਨਾਗਰਿਕਾਂ ਨੂੰ ਪੰਜਾਬ ਦੇ ਨਾਲ ਖੜਨ ਦੀ ਅਪੀਲ ਹੈ। ਆਓ ਪੰਜਾਬ ਨੂੰ ਦੁਬਾਰਾ ਹੱਸਦਾ ਵਸਦਾ ਪੰਜਾਬ ਬਣਾਈਏ।